20 ਕਈ ਦਾ ਕਹਵੇਂਗਾ ਜਦੋਂ ਉਦੋਂ ਹੀ ਕਵੇਂਗਾ।
ਨਹੀਂ ਯਾਰ ਜਿੰਨੇ
ਦਿਖਾਈ ਫੜ ਕੇ ਇੱਥੇ ਕਿਵੇਂ ਆ, ਕੁਛ ਬੋਲ ਵੀ ਦੱਸ ਇਹਦੇ।
ਯਾਰ ਲਾ ਦੋ ਕਿਸੇ, ਇਹ ਤਾਂ ਗੱਲ ਹੀ ਕਰਨੀ ਹੈਗੀ, ਪਤਾ ਨੀ ਖਾ ਕੇ ਕਿਉਂ
ਦੂਜੇ ਸੂਏ ਆ ਬਾਈ, ਦੂਜੇ ਸੂਏ।
ਹੁਣ ਕੀ ਆ ਨਾਲੇ ਦੇ?
ਕੁਛ ਨਹੀਂ ਨਾਲ ਹੈਗਾ ਵੀਰੇ, ਗੱਬਣਾ 3.5 ਮਹੀਨਿਆਂ ਦੀ ਫੰਡਰ ਹੋਈ ਆਪਣੀ ਬਾਈ।
ਗੱਬਣਾ ਯਾਰ।
ਗਾਰੰਟੀ ਦੇ ਰਿਹਾ।
ਹਾਂ, ਥਣ ਚ ਕੋਈ ਫਲਟ ਨਿਕਲ ਜੇ ਤਾਂ ਵੀ ਆਪਣੀਆਂ। ਹੋਰ ਦੱਸੋ।
ਠੀਕ ਹੈ ਜੀ। ਹੁਣ ਦੱਸ ਕਿੱਥੋਂ ਦੇਣੀ ਹੈ ਫਿਰ ਇਹ?
21,000 ਦੀ ਲੈ ਜਾ ਚਾਚਾ।
ਥੱਲੇ ਆਇਆ 20 ਤੋਂ ਯਾਰ,
ਨਹੀਂ, 20 ਤੋਂ ਥੱਲੇ ਨਹੀਂ ਫਾਇਦਾ
ਥੱਲੇ ਖਾਦਾ ਹੈ ਹੁਣ ਯਾਰ,
ਉਹ ਖਾ ਕੇ ਨਹੀਂ ਆਇਆ ਚਾਚਾ ਮਾਲ ਮੂਲ ਤਾਂ।
ਖਾਦਾ ਨਹੀਂ, ਪੱਠ ਵੀ ਤਾਂ ਦੇਖ ਯਾਰ ਕੈਸੀ ਆ।
ਉਹ ਥੱਲੇ ਆ ਕੇ ਦੇ 20 ਤੋਂ ਯਾਰ ਦੇਣੀ ਹੈ।
ਉਹ ਨਹੀਂ ਚਾਚਾ, ਗੱਲ ਪੱਕੀ ਕਰ ਆਪਣੇ ਨਾਲ ਤਾਂ, ਤੈਨੂੰ ਪਤਾ ਫਿਰ ਕੱਚੀ ਗੱਲ ਜਦੋਂ ਤੂੰ ਕਰਦਾ ਫਿਰ ਮੈਨੂੰ ਸਵਾਦ ਜਿਹਾ ਨਹੀਂ ਆਉਂਦਾ। ਪੱਕੀ ਗੱਲ ਕਰ।
ਦੁਬਾਰਾ ਹੁਣ ਆਉਂਦੀ ਨਹੀਂ ਹੈਗਾ ਯਾਰ, ਜਦੋਂ ਮੈਂ ਕਹਿੰਦਾ ਹੋ ਗਈ 20 ਦੀ, ਫਿਰ ਹੁਣ ਸਵਾਦ ਆ ਜਾਊਗਾ ਯਾਰ।
100 ਰੁਪਏ ਪਾ ਦੇ ਹੋਰ।
ਮੇਰਾ ਉਹ ਵਿਚਾਰਾ ਉਹ ਵੀ ਦੇਖ ਮਾਂ ਬਾਈ ਇੱਕ ਬਈ।
ਕੋਈ ਮਾਰ ਨਹੀਂ ਹੈਗੀ ਉਹਨੂੰ, ਮਾਰ ਨਿਕਲ ਗਈ ਆਪਣੇ ਸੌਦੇ ਦੇ ਵਿੱਚੋਂ, ਆਪਣਾ ਸੌਦਾ ਇਹ ਵੀ ਦੇਖ ਤਜਰਬਾ।
ਅੱਛਾ ਜੀ, ਖੋਟੀ ਬੱਕਰੀ ਤੇਰੀ ਹੈ।
ਹਾਂਜੀ, ਹੁਣ ਤੱਕ ਮਾਰ ਨਿਕਲੀ ਆ ਕਿਤੋਂ? ਇੱਕ ਵਾਰੀ ਵੀ ਕਾਰ ਫੇਰ ਕਿਉਂ ਮਾਰ ਵਾਲਾ ਕੰਮ ਕਰੀਏ?
ਇਹਦਾ ਮਤਲਬ ਤਾਂ ਉਹਦੇ ਖੜ ਗਿਆ ਆ ਕੇ।
ਗਰੀਬ ਬੰਦਾ ਪਤਾ ਨਹੀਂ ਕਿਵੇਂ 2 ਰੁਪਏ ਜੋੜ ਕੇ ਲਿਆਉਂਦਾ ਅਗਲਾ।
ਇਹਦੀ ਕੀ ਪਤਾ ਖਬਰਾਂ ਕਿਹੜੇ ਕੀ ਕਿਹਦੇ ਰੱਦ ਗਿਆ ਦੇਣਾ ਯਾਰ।
ਬਸ ਫਿਰ ਗੱਲ ਤਾਂ ਫਿਰ ਉਹੀ ਆ ਬਾਈ, ਨਾ ਜੀ ਨਾ ਵੀਰੇ, ਗਲਤ ਕੰਮ ਕਰਨਾ ਹੀ ਨਹੀਂ।
ਪਹਿਲਾਂ ਗਾਂ ਕਿਹੜੀ ਆਪਣੇ ਤੈਨੂੰ ਨਾਲ ਮੈਨੂੰ ਯਾਰ। ਕਿਉਂ ਬਾਈ, ਹੁਣ ਤੂੰ ਦੱਸ ਮੈਨੂੰ।
ਪੱਕਾ ਪੁੱਛ ਬਾਈ ਨੂੰ, ਕੱਚੀਆਂ ਗੱਲਾਂ ਦਾ ਕੀ ਫਾਇਦਾ ਚਾਚਾ।
ਥੱਲੇ ਆਉਂਦੇ 20 ਤੋਂ
20,000 ਦੀ ਲਿਆਨਾ ਲੈ, ਸਾਰੀਆਂ ਹੀ ਛੱਡ ਹੁਣ ਤੂੰ, ਥੱਲੇ ਨਹੀਂ ਆਉਂਦਾ ਫਿਰ ਹੁਣ।
ਥੱਲੇ ਆਇਆ 20 ਤੋਂ ਯਾਰ।
ਥਾਪੀ ਤਾਂ ਮਾਰ ਦੇ ਯਾਰ।
ਆਪੇ ਮਾਰੂ ਹੱਬਾ ਹੋ ਗਿਆ।
ਆਉਂਦਾ ਚਾਚੇ
ਪਹਿਲਾਂ ਇਹਨੇ ਪੱਟ ਕੁੱਟ ਕੁੱਟੀ ਜਾਵਾਂ ਮੈਂ, ਇਹਦਾ ਲੱਭ ਨਹੀਂ ਖੜਨ ਹੈਗਾ।
ਫਿਰ ਚਰਨੇ ਨੂੰ ਢਾਲਾ ਲੋਕ ਇਹਦੀ ਮਾਰ ਲਾ ਕੰਨ ਕੁੰਨ ਤੇ।
ਐ ਆ ਦੇਖੋ ਮੈਂ ਇੱਕ ਮੈਂ
ਉਹ ਮੈਂ ਡਿੱਗ ਗਿਆ ਮੈਂ।
ਪੈਰ ਨਾ ਤੇਰਾ ਯਾਰ, ਕਿੱਥੇ ਲਾਵਾਂ? ਤੇਰੇ ਲਾਵਾਂ? ਕਿੱਧਰ ਲਾ?
ਉਹ ਆਦਾ ਲਾਲਾ ਚੁੰਨਾ ਆ ਮੈਂ ਦਾ।
ਓਏ ਇਹ ਨਾ ਲਾਈ, ਇਹ ਨਾ ਲਾਈ, ਇਹ ਨਾ ਲਾ।
ਮਾਤਾ ਦਾ ਕਰਾਇਆ ਹੋਇਆ ਇਹ ਪਤਾ, ਇਹਦੇ ਨਾਲ ਹੀ ਬੱਕਰੀਆਂ ਵਿਕਦੀਆਂ ਨੇ ਇਹਦੀਆਂ।
ਕੋਈ ਨਹੀਂ
ਕਾਹਨੂੰ ਕੁਛ ਕਰਾਇਆ?
ਲਾਲ ਰੰਗ ਦਾ ਕਰਾਇਆ ਹੋਇਆ।
ਤੁਰਿਆ। ਉਹ ਹਾਲੇ ਬੰਦ ਕਰਿਆ ਮੈਂ ਕਿ ਮਾੜੇ 2 ਮਿੰਟ ਮੈਂ ਜੋ ਖਸੂਦਾ ਫਸ ਗਿਆ।
ਅੱਛਾ,
ਥਾਪੀ ਠੂਪੀ ਦਾ ਮਾਰਦਾ ਨਹੀਂ, ਫਾਇਦਾ ਤਾਂ ਨਹੀਂ ਯਾਰ ਤੇਰਾ।
ਉਹ ਥਾਪੇ ਮਾਰੂੰਗਾ ਬਾਪ ਦੇ ਲਾ ਫੜ ਓਏ ਹੇ।
ਉਹ ਕੋਈ ਫਾਇਦਾ ਨਹੀਂਗਾ ਤੇਰਾ ਯਾਰ ਚਾਚਾ, ਕੋਈ ਫਾਇਦਾ ਨਹੀਂਗਾ ਯਾਰ, ਮਾਲ ਖਿੜਿਆ ਨਹੀਂਗਾ।
ਫਿਰ ਤੂੰ ਨਾ ਮੈਂ ਤੇਰਾ ਕਿੱਥੇ ਗਾ?
ਤੂੰ ਇਹਨੂੰ ਚੱਕ ਕੇ ਮਾਰ ਚਰਨੇ ਨੂੰ ਫੇਰ।
ਓਹ ਅੱਗੇ ਗੱਡੀ ਡਾਊਨ ਆ, ਅੱਗੇ
ਹੜ ਹੜ ਚੱਕ ਲੈ ਮਾੜਾ,
ਆਈ ਫੜਾ।
ਗੱਡੀ ਡਾਊਨ ਆ ਮੇਰੀ ਤਾਂ।
ਚੱਕ ਚੱਕ ਦੇ ਮਾੜਾ,
ਮਸਾਂ ਖੜਾ ਹੋਇਆ ਮੈਂ ਤਾਂ ਕਈ ਦਿਨਾਂ ਬਾਅਦ।
ਖੜ ਜਾ, ਚੱਕ ਚੱਕ ਦੇ ਮਾੜਾ, ਚੱਕ ਦੇ ਮਾੜਾ, ਚੱਕ ਉਹ ਮੈਂ ਚੱਕ ਦੇ ਮਾੜਾ।
ਬਸ ਫਿਰ ਹੁਣ ਜਾਵੇ ਵੀ ਨਾ ਚੱਕ ਦੀ, ਬਸ
ਲੈ
ਹੁਣ ਬੱਕਰੀ ਦੇ ਦੂੰਗਾ ਤੈਨੂੰ।
ਬਸ ਚੱਕਦਾ ਵੀ ਚਾਚੇ ਨੇ।
ਨਾ ਫੜ, 16.5 ਬੱਕੀ ਦੇ।
ਪੱਕੀ ਨਹੀਂ ਹੁੰਦੀ ਚਾਚਾ, ਨਹੀਂ ਨਹੀਂ, ਰਾਹ ਨਹੀਂ ਚਾਚਾ ਯਾਰ, ਰਾਹ ਪੈ ਗਿਆ।
ਨਾ ਹੁਣ ਰਾਹ ਪਾ ਦੇ, ਹੁਣ ਗੁੱਸੇ ਜਾ ਕੇ ਸਰੀਰ ਰਾਹ ਦੱਸ, ਰਾਹ ਦੇ ਦੇ ਹੁਣ, ਰਾਹ ਦੇ ਦੇ ਹੁਣ।
ਮੈਂ 2000 ਰੁਪਇਆ ਲੈਸ ਕਰਤਾ ਯਾਰ ਤੈਨੂੰ, 20,000 ਦੀ ਲੈ ਜਾ ਬਸ। ਲਿਖਾਈ ਕਰਾ ਦਾਂਗੇ, ਲਿਖਾਈ ਕਰਾ ਦਾਂਗੇ ਇਹਦੇ ਵਿੱਚੋਂ।
ਥੱਲੇ ਆਇਆ ਲਿਖਾਈ ਸ਼ਿਕਰ ਓਏ, 16.5 ਫੜ
ਨਹੀਂ, ਪੱਟ ਵੀ ਚੰਗੀ ਨਹੀਂ ਹੁੰਦੀ ਚਾਚਾ, ਖਰੀਦ ਵੀ ਨਹੀਂ ਹੈਗੀ, ਸਾਰੀ ਢੇਰੀ ਖਰੀਦੀ ਹੋਈ ਆ ਮਾਂ ਚ ਚੰਗੀਆਂ ਚੰਗੀਆਂ ਵੀ ਨਹੀਂ ਹੁੰਦੀ।
ਚੱਲ ਫਿਰ 16.5 ਲਿਖਾਈ ਸਾਡੀ ਯਾਰ।
16.5 20 ਚ ਲਿਖਾਈ ਮੇਰੀ।
ਬਈ ਯਾਰ ਰੁਪਈਏ ਤਾਂ ਜਾਇਜ਼ ਲੱਗ ਗਏ।
ਜਾਇਜ਼ ਲੱਗੇ ਨਹੀਂ ਵੀਰੇ, ਜਾਇਜ਼ ਲੱਗੇ ਹੁੰਦੇ ਮੈਂ
ਕਿਹੜੀ ਆਈ ਆ?
ਹਾਂ ਹਾਂ
ਆਹੀ ਆ।
ਹਾਂ, ਪੱਟ 'ਚ ਵੀ ਘਾਟ ਨਹੀਂ ਵੀਰੇ ਰੰਗ 'ਚ।
ਯਾਰ ਨਹੀਂ ਥੋੜੀ ਮਦਦ ਪੈਂਦੀ ਐ।
ਜੇ ਕੱਦ ਹੁੰਦਾ ਫਿਰ ਰੁਪਈਆ ਵੀ 70,000 ਮੰਗਦਾ ਮੈਂ।
70 ਵੀ ਟਾਈਟ ਹੈ ਕੰਮ।
ਫੇਰ ਲੋਕੀ ਮੰਗਦੇ ਨਹੀਂਗੇ।
ਆ ਫੜ ਯਾਰ, ਫੜ।
ਚਾਚਾ ਇੱਕੋ ਹੀ ਗੱਲ ਕਹਦੇ, ਕਾਹਨੂੰ
ਜਿਆਦੇ ਪੈਸੇ ਨੇ ਭਾਈ,
ਨਾ ਨਾ ਮੈਂ ਤਾਂ ਇਹ
ਚੱਕਰਾਂ 'ਚ ਵੜਦਾ।
ਬਹੁਤ ਬਹੁਤ ਲੱਗੇ ਭਾਈ।
ਕਹੂੰਗਾ, ਮੈਂ ਤਾਂ ਆ ਫੜ ਰਹੀ
ਕਿਉਂ ਜੀ? ਇਹਨੂੰ ਬਹੁਤ ਲੱਗਦੇ ਨੇ ਤਰਸੇਮ ਬਾਈ, ਮੇਰੀ ਵੀ ਖਰੀਦੀ ਹੋਈ ਹੈ ਯਾਰ।
ਮੈਨੂੰ ਨਹੀਂ।
ਹਾਂ, ਨਹੀਂ ਹੁੰਦੀ।
17,000 ਦੀ ਪਾ ਯਾਰ।
19,000 ਦੀ ਪੱਟ ਲੈ ਚਾਚਾ ਜੀ ਤੂੰ ਬਾਹਰ।
ਥੱਲੇ ਆ ਜਾ,
ਬਸ ਕਹਿ ਤਾ ਵਾ ਥੱਲੇ ਹੀ ਥੱਲੇ ਆ ਹੁਣ।
ਹੋਰ ਥੱਲੇ ਆ।
ਨਹੀਂ ਹੁੰਦਾ, ਹੁਣ ਨਹੀਂ ਥੱਲੇ ਹੁੰਦਾ। 19 ਦੀ ਫੜ।
ਅੱਛਾ ਜੀ,
20 ਤੋਂ ਆ ਗਿਆ ਥੱਲੇ ਹੁਣ।
ਹਾਂਜੀ, 20 22 ਤੋਂ ਵੀਰੇ।
ਐ ਤਾਂ ਮੈਂ ਵੀ ਭਾਵੇਂ 15 ਤੋਂ ਕਿੱਥੇ ਵਗ ਗਿਆ।
ਤੂੰ 20 ਤੋਂ ਆਖਿਆ ਹੀ ਕਿ 20 ਤੋਂ ਥੱਲੇ ਆ, 20 ਤੋਂ ਥੱਲੇ ਆ ਗਿਆ ਉਹ।
ਉਹ ਐ ਤਾਂ ਫਿਰ ਪਤਾ ਹੀ ਹੁੰਦਾ ਆ। ਫਿਰ ਉਦੋਂ ਹੀ 20 ਤੋਂ ਥੱਲੇ ਤੂੰ ਕਿਹਾ 20 ਤੋਂ ਥੱਲੇ ਆ ਗਿਆ। ਆਪਾਂ ਵੇਚਣ ਵਾਲੀ ਗੱਲ ਕਰੀਏ, ਬੋਹਣੀ ਕਰਦੇ ਆ।
ਗੱਬਣ ਹੈਗੀ ਹੈਗੀ।
ਗੱਬਣ ਵੀਰੇ ਗਰੰਟੀ ਹੈਗੀ, ਇਹਦਾ ਦਿਖਣ ਹੀ ਲੱਗ ਰਿਹਾ, ਜਿਹਨੂੰ ਮਰਜ਼ੀ ਪਾਸ ਕਰਾ ਲਾ ਬਾਈ ਸਾਰੀ ਮੰਡੀ ਚੋਂ।
ਤੈਨੂੰ ਦਿੰਦੇ ਚਾਚਾ ਤੈਨੂੰ
ਹਾਂ ਹਾਂ, ਗੱਬਣ ਦਾ ਗੱਬਣ
ਕਿਉਂ ਜੀ?
ਤੈਨੂੰ ਦੀ ਨਹੀਂ ਰਹਿਣੀ।
ਯਾਰ, ਇਹ ਖਿਲਾਫ ਚੱਲੀ ਜਾਂਦੇ ਨੇ।
ਫੰਡਰ ਹੋਈ ਨਾਲ ਯਾਰ
ਹਾਂ।
ਬਾਈ, ਫੰਡਰ ਨਿਕਲ ਗਈ ਰੁਪਈਆ 5000 ਡੰਡ ਦਵਾਂਗੇ।
ਕਿਆ ਵੱਜ ਗਏ ਹੁਣ?
ਹੋਰ ਦੱਸੋ, ਆ ਵੀਡੀਓ
ਖੜ ਜਾ, ਟਾਈਮ ਕੀ ਵੱਜ ਗਿਆ? ਕਿਆ ਵੱਜ ਗਏ? ਦੇਖ,
12, 12:30।
ਬਣਦੀ ਆ ਇਹਦਾ, ਜਿਹਨੂੰ ਮਰਜ਼ੀ ਦਿਖਾ ਲਾ।
12:30 ਵੱਜ ਗਏ। ਜੇ 12:30 ਸੌਦਾ ਹੋਇਆਗਾ, ਜੇ ਫੰਡਰ ਨਿਕਲ ਗਈ ਬੱਕਰੀ ਚਰਨੇ ਦੀ।
ਹਾਂ, 3 ਤਰੀਕ ਨੂੰ ਹੋਇਆ ਜੀ, ਤਿੰਨ ਚਾਰ ਆ ਸਰ,
ਹਾਂ, ਚਾਰ
ਐ ਵੀ ਗੱਪ ਮਾਰੀ ਜਾਂਦਾ ਗੱਲ, ਮੁੱਕਰਨ ਵਾਲੇ ਕੰਮ ਤਾਂ ਆਉਣੀ ਕਰੀ ਜਾਂਦਾ ਇਹ।
ਚਾਰ ਆ ਵੀਰੇ, ਚਾਰ।
ਮੁੱਕਰਨ ਵਾਲੇ ਕੰਮ ਕਰਦਾ।
ਤੈਨੂੰ ਲਾ ਦੀ 17,000 ਤੇ 17.5 ਦੀ ਬੱਕਰੀ ਪਾ।
19,000 ਦੀ, 18.5 ਦੀ ਲੈ ਜਾ ਯਾਰ, ਜਾ ਬਸ ਹੁਣ ਨਿਬੜ ਗਿਆ ਕੰਮ।
ਕਿਵੇਂ
18.5 ਦੀ ਚੱਕ।
ਹੁਣ ਫਰਕ 500 ਦਾ ਰਹਿ ਗਿਆ?
1000 ਦਾ ਪਾ ਲਿਆ, 500 ਪਵਾਊਗਾ, 1000 ਦਾ ਪਾ ਲਿਆ, 1000 ਦਾ ਫਰਕ।
1000 ਦਾ 500 ਦਾ ਕੀ ਹੈ? 18.5 ਦੇ ਵਿੱਚੋਂ ਆਇਆ।
ਹੁਣ 5-500 ਕਰ ਉਹ ਛੱਡ ਪਰੇ।
ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਉਹ ਐ ਕਿਵੇਂ ਛੱਡੀਏ, ਪੈਸੇ ਪੈਸੇ ਕਢਾਉਣੀ ਬੰਦੇ ਨੇ।
ਹਾਂ, ਜਿਹੜੇ ਦੇਣੇ ਉਹ ਠੀਕ ਆ। ਦੇਣ ਵਾਲਾ ਦਿਖਾ ਦੇ।
ਵਿਚਾਰੇ ਨਾਲ। ਕਿਉਂ ਜੀ?
ਜਾਂ ਜਿੱਦਾਂ ਯਾਰ ਹੁਣ ਮੈਂ ਤੈਨੂੰ ਲਾਦੀ 17,500 ਰੁਪਇਆ ਹਨਾ, ਇਹਦਾ 17.5 ਤੂੰ ਲਿਖਾਈ ਕਰ ਲੈ, ਇਹ ਲਿਖਾਈ ਹੋ ਜਾਂਦੀ, ਇਹਦੀ ਲਿਖਾਈ ਹੋ ਜਾਂਦੀ ਹੈ।
ਹਾਂ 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 ਹਾਂ,
ਆ ਬੜੀ ਸਾਈ 18 ਤੇਰੀ ਲਿਖਾਈ ਆ ਓਏ।
ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਸੀ ਮੈਂ ਕਰਾ ਦੂੰਗਾ ਲਿਖਾਈ।
ਚੱਲ ਕਰਾ ਲਿਆ ਬਾਈ।
ਗੱਲ ਮੁੱਕੀ।
ਬਾਈ ਕੋਈ ਘਾਟ ਨਿਕਲ ਜੇ ਕਿਸੇ ਦੀ ਆਪਣੀ ਆ ਹੋਰ ਦੱਸ।
ਆਏ ਹਾਏ, ਪੱਕੀ ਲਿਆਉਣਾ।
ਹਾਂ ਜੀ,
ਬੱਕਰੀ ਮੋੜੇਗਾ ਬਾਈ ਤੂੰ ਫਿਰ?
ਹਾਂ ਯਾਰ ਮੋੜੂੰਗਾ।
ਦੇਖ ਲੈ ਤੂੰ, ਮੁੱਕਰ ਨਾ ਜਾਈ।
ਆ ਫੜੀਓ ਬੜੀ, ਆ ਫੜੀਓ, ਉਹ ਸ਼ੁਕਰੀ ਕਰ ਹੋ ਗਈ।
ਉਹਦਾ ਮੁੱਕਰੇ ਨਹੀਂ ਤੇਰਾ ਕੀ ਮੁੱਕਰ।
ਆ ਵੀ ਭੱਜ ਗਈ ਉਧਰ ਨੂੰ।
ਹਾਂ ਨਾ ਜੇ ਮੈਂ ਕਿਹਾ ਕੋਈ ਘਾਟ ਨਿਕਲ ਜੇ ਕਿਸੇ ਆਪਣੀ ਵੀਰੇ। ਤੇਰਾ ਨੋਟਾ ਕੋਦਾ ਇਹ
ਕਿੰਨੀਆਂ ਕੁ ਬੱਕਰੀਆਂ ਮੜਾਈ ਨੇ ਤੂੰ ਪਹਿਲਾਂ?
ਉਹਦਾ ਮੋੜ ਵੀ ਰਹਿੰਦੇ ਨੇ ਯਾਰ, ਕਿਤੇ ਮੋੜ ਗਈ, ਕਿਤੇ ਗਾਹਾਂ, ਕਿਤੇ ਗਾਹਾਂ, ਕਿਤੇ ਗਾਹਾਂ ਤਾਂ ਕਰਦੇ ਰਹਿੰਦੇ ਨੇ। ਬੰਦੇ ਸਹੀ ਨੇ ਯਾਰ ਇਹ। ਇੱਕ ਤਾਂ ਇਹ ਮੇਰਾ ਮੁੰਡਾ, ਇੱਕ ਦੂਜਾ ਹੋਇਆ, ਦੂਜਾ ਦਾ ਨਾਮ ਕੀ ਹੈ?
ਹਾਂ। ਰਾਮੂ।
ਰਾਮੂ।
17
17 17 ਦੇਤਾ, 1000 ਲਿਆਉਣੇ ਆ।
ਹਾਂ ਜੀ, ਬਸ ਲਿਆ, ਕੋਈ ਚੱਕਰ ਨਹੀਂ।
ਕੋਈ ਨੀ।
ਇਹ ਦੋਨੇ ਮੁੰਡੇ ਮੇਰੇ ਬਹੁਤ ਸਹੀ ਸਾਊ ਨੇ,
ਹਾਂ।
ਆਪਾਂ ਯਾਰ ਕਿਉਂ ਕਿਸੇ ਨਾਲ ਲਾਂਭਾ ਨਾ ਕਰੀਏ, ਠੀਕ ਹੈ ਨਾ ਗੱਲ?
ਇਹ ਨਾ ਫਿਰ ਵੀ ਕਰਦੇ ਹੈਗੇ ਕਿਸੇ ਨਾਲ। ਆ ਲੈ ਲਿਆ,
ਹੁਣ
ਗੂਗਲ ਪੇ ਵਾਲੇ ਚ ਮੇਰੇ ਸਾਲੇ ਚ 700 ਰੁਪਏ ਰੱਖਿਆ ਵਾ
ਚੱਲ ਕੋਈ ਨਹੀਂ, ਲਿਆ ਇਹ
ਦੰਦ ਕਿੰਨੇ ਆ ਇਹ?
ਉੱਥੋਂ ਕਢਾ
ਦੰਦ ਤਾਂ ਨਵੀਂ ਹੈ, ਠੀਕ ਦੰਦ।
ਦੰਦ ਦਾ ਵੀਰੇ 6 ਹੋ ਦੂਜੇ ਸੂਈ ਸੂ ਵੀਰੇ ਹੁਣ।
ਇਹ ਮੂੰਹ ਨਾ ਕਰਾ, ਪੱਠ ਨਾ ਕਰਾ ਕਹਿ ਤੈਨੂੰ।
ਇੱਧਰ ਦੇਖੋ ਜੀ, ਜਮਾ ਨਵੀਂ ਹੈ ਵੀਰੇ,
ਇਧਰ ਖਾ।
ਲੋਨ ਤਾਂ ਨਵੀਂ ਹੈ, ਨਵੀਂ ਵੀ ਹੈ।
ਜਮਾ ਨਵੀਂ ਆ ਵੀਰੇ, ਜਮਾ ਓਕੇ ਆ ਵੀਰੇ।
ਚੱਲ ਵਧੀਆ ਵਿਚਾਰੇ ਯਾਰ।
ਰੰਗ ਵੀ ਬੜਾ ਸੋਹਣਾ ਜੀ।
ਮੱਖੀ ਜਿੰਨੀ ਬੱਕਰੀ ਆ ਇਹ,
ਅੱਛਾ।
ਇਹ ਲਾਲ ਕਲਰ ਚ ਆ ਗਈ, ਸ਼ੇਰੇ ਚ ਨਾਗਰੀ।
ਮੱਖੀ ਜਿੰਨੀ।
ਹਾਂ,
ਠੀਕ ਆ ਯਾਰ।
ਗਰਮ ਧਰਾ।
3 ਮਹੀਨੇ ਦੀ ਗੱਭਣ ਕਹਿ ਕੇ ਦਿੰਦਾ?
ਤਿੰਨ ਦੀ ਵੀਰੇ, ਤਿੰਨ ਦੀ
ਤੈਨੂੰ ਬਸ ਰਹਿ ਗਿਆ ਵਿਸਾਖ ਜੇਠ,
ਇੱਕ ਸੂਈ ਹੋਈ ਆ ਪਹਿਲਾਂ?
ਇੱਕ ਸੂਆ ਸੂਈ ਹੈ।
ਇਹ ਛੂਗੀ ਚੜ੍ਹਦੇ ਸਾਉਣ।
ਠੀਕ ਹੈ, ਥਾਪੀ ਦਾ ਮਾਰ ਦੇ ਫਿਰ।
ਵਿਸਾਖ ਜੇਠ ਹਾੜ, ਵਿਸਾਖ
ਅਭੀ ਮਾਰਤੀ।
ਥਾਪੀ ਮਾਰ ਯਾਰ ਚਾਚਾ, ਬੱਕਰੀ
ਜੇਠ ਹਾੜ 2 ਮਹੀਨੇ
ਬੱਕਰੀ ਦੇ।
ਲੇਗਾ ਮਾਰ।
ਏਹੇ ਅਜੇ ਹੌਲੀ
ਠੀਕ ਹੈ, ਅੱਜ ਮਾਲ ਖਾਦਾ ਨਹੀਂਗਾ ਹਨਾ?
ਕੋਈ ਨਹੀਂ ਵੀਰੇ, ਕੋਈ।
ਮਾਲ ਨਹੀਂ ਖਾਦਾ ਹੋਇਆ।
ਮਾਰ ਦੇ ਮੈਂ ਤੱਕ ਦੁੱਖ।